ਰਾਜਕੁਮਾਰੀ ਕੀ ਘਟਣਾ ਵਾਪਰੀ ਤੁਹਾਡੇ ਜਾਨੇ ਮੈਂ ਬੱਚੇ ਨੂੰ ਲੈ ਕੇ ਆ ਰਹੀ ਸੀ ਬੱਕੀ ਵਿੱਚ ਪਿੱਛੇ ਪਿੱਛੇ ਬੰਦਾ ਆ ਗਿਆ ਇੱਕਦਮ ਤੇ ਪੱਟੀ ਮਾਰ ਲਈ ਮੈਨੂੰ ਪਤਾ ਨਹੀਂ ਲੰਡਾ ਬਸ ਕੋਨਾ ਕੋਨਾ ਹਈ ਜਾਂ ਤਾਂ ਬਸ ਲੱਗਿਆ ਮੈਨੂੰ ਤਾਂ ਤੇ ਕੁਝ ਨਹੀਂ ਬੰਦਾ ਚੱਲਿਆ ਸੀ ਪਿੱਛੇ ਦੇ ਕੇ ਬੰਦਾ ਜਾ ਰਿਹਾ ਥੋੜਾ ਪੰਨਾ ਜੋ ਕੀੜੀਆਂ ਵਾਲੀਆਂ ਸੋਨੀਆਂ ਦੀਆਂ ਪਈਆਂ ਸੋਨੀਆਂ ਦੀਆਂ ਸੀ ਲੋਕ ਵਾਲੀਆਂ ਕਿੰਨੇ ਕੁ ਤਾਂ ਨਖਾਨ ਹੋ ਗਿਆ ਤੁਹਾਡਾ ਇਹ ਇਹ 35000 ਦੇ ਦਲੇ ਸੀ ਜਿਹਨਾਂ ਅੰਮ੍ਰਿਤ ਕਿੰਨੇ ਲੋਟੀ ਮੇਰੇ ਸੱਟ ਤੋਂ ਉੱਪਰ ਹੀ ਆ। ਕਿੰਨੇ ਟਾਂਕੇ ਆਏ ਆ ਬਾਬਾ? 6 ਟਾਂਕੇ ਆਏ ਨੇ ਤਿੰਨ ਨਦਰ ਤਿੰਨ ਨਦਰ। ਜਿਹੜੀ ਤੁੰਗ ਲਗਾ ਦੇ ਪੂਰੀ ਪੰਜਾਬੀ ਕਲੋਨੀ ਪਹਿਲਾਂ ਵੀ ਕੋਈ ਤੁਹਾਡੇ ਨਾਲ ਘਟਨਾ ਵਾਪਰੀ ਆ? ਹਾਂ ਪਹਿਲੇ ਵੀ ਵਾਪਰੀ ਉਹ ਤਿਰੀਆਂ ਸਾਲ ਪਹਿਲਾਂ ਮਿੱਤਰੀਆਂ ਸੀ ਉਹ ਵੀ ਬਣਾਈ ਆ। ਉਹ ਵੀ ਘਰ ਬੜਾਈਆਂ ਨੇ। ਤੇ ਫੇਰ ਹੁਣ ਫੇਰ ਹੀ ਕਰ ਲਿਆ। ਜੇ ਚਾਂਸ ਹੋ ਚੁੱਕਿਆ ਉਹਦੇ ਵੀ 2 ਮਿੰਟ ਬਾਅਦ ਨਿਕਲਦੀਆਂ ਮਿੰਟ ਦੇ ਵਿੱਚ ਚੀਜ਼ ਗਾਇਬ ਕਰ ਲਈਆਂ ਇੱਕ ਬੰਦੇ ਪਤਾ ਕਿਹੜਾ ਸੀ ਤੇ ਕਿਹੜਾ ਨਹੀਂ ਸੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਇਹ ਕਨ ਕਨ ਬੇਗਾਨੀ ਗੁੰਡਾਗਰਦੀ ਬੰਦ ਹੋਵੇ ਹੋਰ ਕੀ ਹੋਵੇ ਜਨਾਨੀਆਂ ਬਾਹਰ ਨਿਕਲ ਨਹੀਂ ਗੁਨਾਹ ਹੋ ਗਿਆ ਬਾਹਰ بیٹھ ਨਹੀਂ ਸਕਦੇ ਉੱਥੇ ਨਹੀਂ ਸਕਦੇ ਬੱਚੇ ਨੂੰ ਲੈ ਕੇ ਨਹੀਂ ਜਾ ਸਕਦੇ ਕਿੱਥੇ ਹੋਰ ਕੀ ਕਰੀਏ ਜਨਾਨੀਆਂ ਕਿੱਥੇ ਜਾਣ ਮੁੱਡੀਆਂ ਜਨਾਨੀਆਂ ਕਿੱਥੇ ਬੈਠਣ ਹਾਂ ਸਾਰ ਦਿਨ ਅੰਦਰ ਬੰਦ ਵੀ ਨਹੀਂ ਰਹੇ ਸੁਤੇ ਬਾਹਰ ਵੀ ਨਹੀਂ ਬਾਹਰ ਸਿੱਧਾ ਜਾਣਦਾ ਜਾਣ ਕਿੱਥੇ ਜਾਣਦਾ ਵੀ ਕੱਥਰਾ ਹੀ ਹੈ ਧੱਕਾ ਦੇਣਗੇ ਤਾਂ ਜਾਣੋ ਜਾਵਾਂਗੇ ਜਨਤਬਾ ਮ ਟੁੱਟਣਗੇ ਤਾਂ ਕੋਈ ਲਾਢੀ ਕਰੇਗਾ ਤੇ ਕੋਣ ਸੇਵਾ ਕਰੇਗਾ ਪੁਲੀਆ ਦੀ ਕਿਸੇ ਨੇ ਕਰਨੀ ਨਾ ਕਿਸੇ ਨੇ ਆਇਆ ਨਹੀਂ ਮੇਰਾ ਨਾਮ ਮੀਤੂ ਹੈ ਮੈਂ ਪੰਜਾਬੀ ਕਲੋਨੀ ਚ ਰਹਿੰਦੀ ਆ ਇਹ ਘਟਨਾ ਵਾਪਰੀ ਥੋੜੀ ਕਲੋਨੀ ਚ ਇਹ ਘਟਨਾ ਅੱਜ ਤੋਂ ਨਹੀਂ ਆਈ ਇਹ 1.5 ਸਾਲ ਪਹਿਲੇ ਵੀ ਇਹੀ ਘਟਨਾ ਹੋਈ ਸੀ ਇਹਨਾਂ ਨਾਲ ਹੀ ਹੋਈ ਸੀ ਜਿਨ੍ਹਾਂ ਨਾਲ ਅੱਜ ਹੋਈ ਹੈ ਇੱਕ ਵਾਰ ਪਹਿਲੇ ਵੀ ਇਹਨਾਂ ਨਾਲ ਉਸ ਟਾਈਮ ਚਲੋ ਇੱਕ ਨਿਕਲ ਗਈ ਸੀ ਕੰਨਾਂ ਦਾ ਬਚਾਅ ਹੋ ਗਿਆ ਸੀ ਇਸ ਵਾਰ ਤਾਂ ਵਿਚਾਰੇ ਦੋਨੋਂ ਵਾਲੀਆਂ ਵੀ ਗਈਆਂ ਔਰ ਕੰਨ ਵੀ ਗਏ ਵਿਚਾਰਿਆਂ ਦੇ ਕਿੰਨਾ ਨੁਕਸਾਨ ਹੋਇਆ ਉਹਨਾਂ ਦਾ ਸਰਕਾਰ ਨੂੰ ਕੀ ਜਾਨਾ ਸਰਕਾਰ ਨੂੰ ਇਹ ਕਹਿ ਚੰਦੀ ਆ ਜਿਹੜੀ ਇਹ ਚੋਰੀ ਚੱਕੇ ਚੋਰੀਆਂ ਵਗੈਰਾ ਹੋ ਰਹੀਆਂ ਨਾ ਇਹ ਕੰਨਾਂ ਖੀਚੇ ਸਾਰੇ ਚੈਨਾਂ ਚ ਅੱਜਕੱਲ ਤਾਂ ਇਹ ਸਭ ਖਰਾਬ ਕੰਮ ਹੋਇਆ ਪਿਆ ਐਨਾ ਤੋਂ ਥੋੜਾ ਛੁਟਕਾਰਾ ਪਵਾਓ ਸਾਨੂੰ ਕਿਉਂਕਿ ਸਾਡਾ ਤਾਂ ਬਾਹਰ ਨਿਕਲਣਾਂ ਹੀ ਓਖਾ ਹੋਇਆ ਪਿਆ ਹਨਾ ਅਸੀਂ ਕਿਵੇਂ ਬਾਹਰ ਜਾਈਏ ਕਿਵੇਂ ਬੱਚੇ ਨੂੰ ਕਮਾਈਏ ਹੁਣ ਸਾਰਾ ਕੰਮ ਤਾਂ ਲੇਡੀਜ਼ ਹੀ ਕਰਦੇ ਆ ਨਾ ਘਰ ਦਾ ਵੀ ਬਾਹਰ ਦਾ ਵੀ ਕਿੱਥੇ ਜਾ ਨਹੀਂ ਸਕਦਾ ਬੰਦਾ ਹੁਣ ਕਿਸੇ ਦੇ ਵਿਸ਼ਵਾਸ ਵੀ ਨਹੀਂ ਕੀਤਾ ਜਾ ਸਕਦਾ ਕੋਈ ਅਚਾਨਕ ਵਿਚਾਰਾ ਅੱਛਾ ਬੰਦਾ ਵੀ ਕੋਈ ਐਡਰੈਸ ਪੁੱਛੇ ਉਹਨੂੰ ਵੀ ਦੱਸਣ ਤੋਂ ਡਰ ਲੱਗਦਾ ਵੀ ਬਾਈ ਅਸੀਂ ਗੇਟ ਵੀ ਨਹੀਂ ਖੋਲਦੇ ਕੋਈ ਆ ਜਾਵੇ ਅਣਜਾਣ ਬੰਦਾ ਗੇਟ ਵੀ ਨਹੀਂ ਖੋਲ ਸਕਦੇ ਕੀ ਲੱਗਦਾ ਅੰਜੂ ਦਵਨ ਪੰਜਾਬੀ ਕਲੋਨੀ ਇਹ ਕੀ ਘਟਨਾ ਵਾਪਰੀ ਤੁਹਾਡੇ ਕੋਲ ਇਹ ਤਾਂ ਬਹੁਤ ਮਾੜੀ ਵਾਪਰੀ ਚੜੀ ਗਲੀ ਚੌਥੀ ਵਾਰੀ ਹੁੰਦਾ ਪਿਆ 1.5 ਸਾਲ ਪਹਿਲੇ ਨੰਨਾ ਲੋਇਆ ਉਸ ਤੋਂ ਪਹਿਲੇ ਉੱਥੇ ਬੀਜੀ ਬੈਠੇ ਆ ਉਹਨਾਂ ਨਾਲ ਹੋਇਆ ਉਹਨਾਂ ਦੇ ਦਰਵਾਜ਼ੇ ਦੇ ਵਿੱਚ ਉਹਨਾਂ ਦੇ ਕੰਨਾਂ ਤੋਂ ਲਾਗੇ ਵਾਲੀਆਂ ਬਾਹਰ ਨਿਕਲਣ ਲੱਗੇ ਵੀ ਡਰ ਲੱਗਦਾ ਵੀ ਕੋਈ ਬੰਦਾ ਪੁੱਛਦਾ ਵੀ ਖੋਲੀਏ ਕਿ ਨਾ ਖੋਲੀਏ ਕਿਸੇ ਦਰਵਾਜ਼ੇ ਦਾ ਰੇਟ ਵੱਧ ਗਿਆ ਤਾਂ ਤਾਂ ਨਹੀਂ ਘਟਣਾ ਵਾਪਰੀ ਭੱਲੇ ਉਹ ਇਹ ਨਸ਼ੇ ਵਾਲੇ ਆਉਣਗੇ ਜੋ ਵੀ ਇਹ ਪਰ ਲੇਡੀਜ਼ ਦਾ ਤਾਂ ਬਾਹਰ ਨਿਕਲਣਾ ਵੀ ਔਖ ਹੈ ਸਾਰਾ ਕੰਮ ਕਰਨੇ ਕੀ ਕਰੇ ਬੰਦਾ ਉਹਨੇ ਤਾਂ ਰੇਟ ਫਤਮ ਕਰਕੇ ਵੀ ਇਹ ਵੀ ਹੋ ਗਿਆ ਤੁਹਾਨੂੰ ਬਿਲਕੁਲ ਹੋ ਸਕਦਾ ਕਿਥੇ 90 ਤੇ ਹਾਂ ਉਹਨਾਂ ਦੇ ਤਾਂ ਹੋ ਗਿਆ ਸਰਕਾਰੀਆਂ ਨੇ ਵੀ ਇਹਦੇ ਤੇ ਰੋਕ ਲਗਾਓ ਇਨਸਾਨ ਦਾ ਬਾਹਰ ਨਿਕਲਣਾ ਵੀ ਔਖਾ ਹੈ ਬੱਚੇ ਜਾਣਦੇ ਨੇ ਤਾਂ ਉਹ ਡਰ ਲੱਗਿਆ ਰਹਿੰਦਾ ਪਿੱਛੋ ਦੀ ਅੰਜੂਦਵਨ ਕਿਹਰ ਕਾ ਔਰ ਕਿੰਨਾ ਕਿੰਨੂ ਮਰਾ ਜੋਦੀ ਮੇਰੀ ਹੋ ਗਈ 70 ਸਾਲ ਮੈਂ ਮਾਤਾ ਥੋੜੀਆਂ ਜਿਹੀਆਂ ਬਾੜੀਆਂ ਲੈ ਕੇ ਸੀ ਹਾਂ ਮੇਰੀਆਂ ਵੀ ਲੇਕਿਨ ਬੇਟਾ ਜੀ ਹਾਂ ਮੈਂ ਆਈ ਸੀ ਕਿਸੇ ਦੇ ਮਸੂਰਸ ਤੇ ਆਈ ਸੀ ਮਕਾਨ ਤੇ ਮੁੰਡਾ ਮਰ ਗਿਆ ਤਾਂ ਉਹਦੇ ਉੱਥੋਂ ਆਈ ਸੀ ਹੂੰ ਬੰਦਾ ਆਇਆ ਪਿੱਛੇ ਤੇ ਬਾੜੀਆਂ ਮੈਂ ਅੰਦਰ ਵੜ ਗਈ ਗੇਟ ਮੈਂ ਕਿਹਾ ਭਾਈ ਤਾਂ ਕਿਸੇ ਨੂੰ ਮਿਲਣਾ ਹੈ ਕਿਸੇ ਨੂੰ ਮਿਲਣਾ ਹੈ ਉਹ ਕਹਿੰਦਾ ਮਿਲਿਆ ਕਿਹਾ ਮੇਰੇ ਬਾੜੀਆਂ ਨੂੰ ਦੋਨੋਂ ਹੱਥ ਫਾਇਲ ਲਾ ਕੇ ਲੈ ਗਿਆ ਮਾਤਾਏ ਥੋੜੀ 70 ਸਾਲ ਦੀ ਉਮਰ ਹੋ ਗਈ ਕਦੀ ਪਹਿਲਾਂ ਵੀ ਅਜਿਹੇ ਹਾਲਾਤ ਦੇ ਪਹਿਨਾ ਕਦੇ ਨਹੀਂ ਹੋਇਆ ਬੇਟੇ ਜਿੱਦਣ ਦੇ ਵਿਆਹ ਹੋਇਆ ਉਦੋਂ ਦੀਆਂ ਪੰਜਾਂ ਵੀ ਆ ਹੁਣ ਇਹ ਨਾਲ ਲਾਦੀਆਂ ਦੇਖੋ ਜਿਹੜੀ ਸਰਕਾਰਾਂ ਪਹਿਲਾਂ ਸੀਗੀਆਂ ਆ ਹੁਣ ਜਿਹੜੀਆਂ ਸਰਕਾਰਾਂ ਦਾ ਫਰਕ ਹੈ ਬਹੁਤ ਫਰਕ ਹੈ ਬੇਟਾ ਇਹ ਬਹੁਤ ਫਰਕ ਹੈ ਹਾਂ ਉਨਾਂ ਤੋਂ ਬਾਹਰ ਦਾ ਪੱਠਾ ਬੈਠਿਆ ਪਿਆ ਸਰਕਾਰ ਦਾ ਐ ਕਿ ਨਹੀਂ ਪੁੱਤ